ਤੇ ਸਾਡੇ ਵਿਆਹਾਂ ਵਿਆਹਾਂ ਤੇ ਵੀ ਲੜਾਈ ਝਗੜੇ ਤਾਂ ਹੋਣੇ ਹੀ ਆ, ਉਹ ਤਾਂ ਸ਼ਗਨ ਹੈ ਵੀ ਝਗੜਾ ਹੋ ਗਿਆ ਵਿੱਚ।
ਹਾਂਜੀ, ਵਿਆਹ ਹੀ ਨਹੀਂ ਕੰਪਲੀਟ ਮੰਨਿਆ ਜਾਂਦਾ ਜਿੰਨਾ ਚਿਰ ਰੌਲਾ ਨਾ ਪਵੇ।
ਹਾਂ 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 ਤੇ ਮੇਰੇ ਇੱਕ ਵਾਰ ਮੇਰੇ ਭਰਾ ਦੇ ਵਿਆਹ ਤੇ ਤੇ ਮੇਰੇ ਡੈਡੀ, ਮੇਰੇ ਮੇਰਾ ਤਾਇਆ, ਮੇਰਾ ਚਾਚਾ, ਤਿੰਨੋਂ ਭੰਗੜੇ, ਤਿੰਨ ਚਾਰ ਦਿਨ ਭੰਗੜੇ ਪਾਉਂਦੇ ਰਹੇ ਉਸ ਤੇ ਕਿ ਭਰਾ ਹੁੰਦੇ ਨੇ ਬਾਵਾਂ ਵਰਗੇ, ਭਰਾ ਹੁੰਦੇ ਨੇ ਬਾਵਾਂ ਵਰਗੇ। ਉਹ ਤੀਏ ਦਿਨ ਕਿਸੇ ਨੇ ਪ੍ਰਾਪਰਟੀ ਦਾ ਜ਼ਿਕਰ ਕਰ ਲਿਆ ਤੇ
ਅੱਛਾ, ਪੈ ਗਿਆ ਖਿਲਾਰਾ।
ਮੇਰੇ ਭਰਾ ਦੀ ਤਲਵਾਰ ਕੱਢ ਕੇ ਬਾਂਹ ਹੀ ਵੱਢ ਤੀ ਇੱਕ ਦੂਜੇ ਦੀ, ਕਹਿੰਦੇ ਸਾਲੇ। ਪੰਜਾਬੀਆਂ ਦਾ ਇਹ ਬੜਾ ਫਨ ਹੈ। ਮੈਨੂੰ ਤਾਂ ਬੜਾ ਮਜ਼ਾ ਆਉਂਦਾ ਭਾਜੀ ਸੱਚੀ। ਮੇਰਾ ਤਾਂ ਵਿਆਹ ਹੋਇਆ ਸੀ ਨਾ, ਮੇਰਾ ਤਾਂ ਆਪ ਦਾ ਵਿਆਹ, It was ਅ, ਤੁਸੀਂ ਸੋਚ ਨਹੀਂ ਸਕਦੇ ਭਾਜੀ, ਮਤਲਬ it was ਨਹੀਂ ਨਹੀਂ, ਰਿਸ਼ਤੇਦਾਰਾਂ ਦੇ ਨਹੀਂ ਭਾਜੀ, ਉਹ ਐਕਚੁਅਲੀ ਗੁਜਰਾਤੀ ਹੈ ਮੇਰੀ ਵਾਈਫ।
ਹਾਂ। ਰੁੱਸੇ ਰਿਸ਼ਤੇਦਾਰ? ਅੱਛਾ, ਠੀਕ ਹੈ।
ਤੇ ਉਹ ਆਏ ਸੀਗੇ ਬੰਬੇ ਤੋਂ, ਗੁਜਰਾਤ ਤੋਂ, ਤੇ ਉਹਨਾਂ ਨੇ ਇੱਥੇ ਕਲਚਰ ਦੇਖਿਆ, ਉਹਨਾਂ ਨੂੰ ਤਾਂ ਭਾਜੀ ਸ਼ੌਕ ਹੀ ਲੱਗ ਗਿਆ।
ਹੂੰ।
ਤੇ ਅਸੀਂ ਉਹਨਾਂ ਦਾ ਦੇਖਿਆ ਕਲਚਰ, ਤੇ ਮੇਰੇ ਯਾਰ ਦੋਸਤ ਜਿਹੜੇ ਸੀਗੇ ਉਹ ਸਾਰੇ ਜਿਹੜੇ ਗੁਜਰਾਤੀ ਆਏ।
ਭਾਜੀ, ਤੁਸੀਂ ਫਿਰ ਤਾਂ ਬੜੇ ਵੱਡੇ ਬੰਦਿਆਂ ਦੇ ਜਵਾਈ ਹੋ।
ਭਾਜੀ ਬਹੁਤ, ਮੈਂ ਬਹੁਤ ਕੀ ਦੱਸਾਂ ਤੁਹਾਨੂੰ, ਮੈਂ ਵਿਆਹ ਤੋਂ ਬਾਅਦ ਪਤਾ ਲੱਗਿਆ ਮੇਰੀ ਲੋਟਰੀ ਲੱਗੀ ਆ, ਵਿਆਹ ਤੋਂ ਪਹਿਲਾਂ ਨਹੀਂ ਸੀ ਪਤਾ।
ਅੱਛਾ।
ਮੈਂ ਤਾਂ ਆਪਣੀ ਕੁੜੀ ਨੂੰ ਕਹਿੰਦਾ ਰਹਿੰਦਾ, ਮੈਂ ਕਿਹਾ ਬੇਟਾ ਨਾਨੇ ਕੋਲ ਬਹੁਤ ਪੈਸਾ ਹੈ, ਟੈਨਸ਼ਨ ਨਹੀਂ ਲੈਣੀ। ਡੈਡੀ ਫੇਲ ਵੀ ਹੋ ਗਿਆ ਤਾਂ ਨਾਨਾ ਬੈਠਾ।